ਜਿਹੜੇ ਭੈਣ ਭਾਈਆਂ ਨੂੰ ਸ਼ੂਗਰ ਦੀ ਪ੍ਰੋਬਲਮ ਹੈ, ਉਹ ਕਰੇਲਿਆਂ ਦਾ ਚੂਰਨ ਅਕਸਰ ਹੀ ਬਾਜ਼ਾਰ ਵਿੱਚੋਂ ਲੈ ਕੇ ਆਉਂਦੇ ਨੇ, ਜਿਹਦੇ ਵਿੱਚ ਬੜੇ ਕੈਮੀਕਲ ਹੁੰਦੇ ਨੇ, ਕਲਰ ਵਗੈਰਾ ਵੀ ਪਾਇਆ ਹੁੰਦਾ। ਘਰ ਦੇ ਵਿੱਚ ਤੁਸੀਂ ਇਹਨੂੰ ਬੜੀ ਆਸਾਨੀ ਨਾਲ ਤਿਆਰ ਕਰ ਸਕਦੇ ਹੋ। ਜਿੰਨੇ ਕਰੇਲੇ ਤੁਸੀਂ ਲੈਣੇ ਚਾਹੋ ਲੈ ਸਕਦੇ ਹੋ। ਉਸ ਤੋਂ ਬਾਅਦ ਇਹਨਾਂ ਨੂੰ ਕੱਟ ਲਿਓ, 2-2.5 ਚਮਚ ਪਾ ਲਿਓ ਨਮਕ ਦੇ ਤੇ 3 ਤੋਂ 4 ਘੰਟਿਆਂ ਲਈ ਇਹਨੂੰ ਰੈਸਟ ਤੇ ਰੱਖ ਦਿਓ ਤਾਂ ਕਿ ਕਰੇਲੇ ਚੰਗੀ ਤਰ੍ਹਾਂ ਸੌਫਟ ਹੋ ਜਾਣ। ਫਿਰ ਇਹਨੂੰ ਤੁਸੀਂ 3-4 ਵਾਰੀ ਸਾਫ਼ ਪਾਣੀ ਦੇ ਵਿੱਚ ਧੋ ਲਿਓ। ਜਿਹੜੇ ਇਹਦੇ ਵਿੱਚ ਮੋਟੇ ਬੀਜ ਨੇ, ਉਹ ਆਪਣੇ ਆਪ ਹੀ ਬਾਹਰ ਨਿਕਲ ਜਾਣਗੇ, ਕਿਉਂਕਿ ਕਰੇਲੇ ਆ ਜਿਹੜੇ ਕਾਫੀ ਸੌਫਟ ਹੋ ਚੁੱਕੇ ਨੇ। ਫਿਰ ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਕਿਸੇ ਵੀ ਛਾਲਣੀ ਵਿੱਚ ਪਾ ਕੇ ਪੂਰਾ ਦਿਨ ਲਈ ਧੁੱਪ ਦੇ ਵਿੱਚ ਰੱਖ ਦਿਓ ਤਾਂ ਕਿ ਇਹ ਚੰਗੀ ਤਰ੍ਹਾਂ ਸੁੱਕ ਜਾਣ। ਜਦੋਂ ਇਹ ਸੁੱਕਣਗੇ, ਇਹਨਾਂ ਦਾ ਕਲਰ ਇਸ ਤਰ੍ਹਾਂ ਦਾ ਹੋ ਜਾਊਗਾ। ਫਿਰ ਇੱਕ ਜੱਗ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਓ, ਇਹਦਾ ਵਧੀਆ ਪਾਊਡਰ ਤਿਆਰ ਕਰ ਲਿਓ। ਪਰ ਉਹਨੂੰ ਛਾਨਣੀ ਰਾਹੀਂ ਤੁਸੀਂ ਛਾਣ ਲਿਓ, ਜਿਹੜਾ ਵੀ ਮੋਟਾ ਬਾਹਰ ਨਿਕਲੂਗਾ ਉਹਨੂੰ ਤੁਸੀਂ ਦੁਬਾਰਾ ਗ੍ਰਾਈਂਡ ਕਰ ਲਿਓ। ਇਸੇ ਤਰ੍ਹਾਂ ਹੀ ਛਾਣ ਕੇ ਇਹਨੂੰ ਤੁਸੀਂ ਲੰਬੀ ਦੇਰ ਤੱਕ ਸਟੋਰ ਕਰ ਸਕਦੇ ਹੋ। ਕੋਈ ਇਹਦੇ ਵਿੱਚ ਕਲਰ ਨਹੀਂ ਪਾਉਣਾ, ਹੋਰ ਚੀਜ਼ ਮਿਕਸ ਨਹੀਂ ਕਰਨੀ। ਪਰ ਜਦੋਂ ਵੀ ਤੁਸੀਂ ਲੈਣਾ, ਚਮਚ ਦਾ ਚੌਥਾ ਹਿੱਸਾ ਪਾਣੀ ਨਾਲ ਤੁਸੀਂ ਸਵੇਰ ਜਾਂ ਸ਼ਾਮ ਲੈ ਸਕਦੇ ਹੋ। ਇਹ ਖਾਲੀ ਪੇਟ ਤੁਸੀਂ ਲੈਣਾ ਹੈਗਾ। ਜਿਹੜੇ ਇਸ ਤਰੀਕੇ ਨਾਲ ਨਹੀਂ ਖਾ ਸਕਦੇ, ਤੁਸੀਂ ਸੈਲਡ ਵਗੈਰਾ ਉੱਪਰ ਪਾ ਕੇ ਇਹਨੂੰ ਖਾ ਸਕਦੇ ਹੋ। ਗੂਗਲ ਤੇ ਸਰਚ ਕਰਕੇ ਦੇਖ ਲਿਓ, ਬੜੀਆਂ ਸਮੱਸਿਆਵਾਂ ਦੇ ਹੱਲ ਕਰਦਾ। ਟਰਾਈ ਜ਼ਰੂਰ ਕਰਿਓ। ਧੰਨਵਾਦ।